ਨਵੀਂ ਚੁਣੀ ਗਈ ਸਰਬਸੰਮਤੀ ਨਾਲ ਪੰਚਾਇਤ ਵੱਲੋਂ ਲਿਖ ਕੇ ਦਿੱਤਾ ਗਿਆ ਵਾ। ਇਹ ਗੱਲ ਅਸੀਂ ਇੱਥੇ ਸਪਸ਼ਟ ਕਰਨਾ ਚਾਹੁੰਦੇ ਹਾਂ, ਕਈ ਬੰਦਿਆਂ ਨੂੰ ਪਤਾ ਨਹੀਂ ਹੁੰਦਾ ਜਾਂ ਸੁਣੀ ਸੁਣਾਈ ਗੱਲ ਕਰ ਲੈਂਦੇ ਆ। ਇਹ ਜੀ ਕੋਈ ਲਿਖਤੀ ਨਹੀਂ ਹੋਈ ਸੀ, ਨਾ ਕੋਈ ਸਾਈਨ ਪੰਚਾਇਤ ਵੱਲੋਂ ਪੁਰਾਣੀ ਵੱਲੋਂ ਕੀਤੇ ਗਏ ਆ, ਨਾ ਨਵੀਂ ਵੱਲੋਂ ਕੀਤੇ ਗਏ ਆ। ਜੇ ਸਾਈਨ ਕੀਤੇ ਗਏ ਤਾਂ ਬੰਦ ਕਰਾਉਣ ਦੀ ਖਾਤਰ ਹੀ ਕੀਤੇ ਗਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਈ ਵਾਰੀ ਨਾ ਲੋਕ ਆਪਸ ਵਿੱਚ ਪਾੜਨ ਦੀ ਖਾਤਰ ਅਫਵਾਹਾਂ ਫੈਲਾਉਂਦੇ ਆ ਤੇ ਇਹੋ ਜਿਹੀਆਂ ਅਫਵਾਹਾਂ ਤੇ ਯਕੀਨ ਨਹੀਂ ਕਰਨਾ ਚਾਹੀਦਾ। ਸਰਪੰਚ ਪਹਿਲੇ ਦਿਨ ਤੋਂ ਆਪਣੇ ਨਾਲ ਨੇ। ਜਿੱਥੇ ਵੀ ਲੜਾਈ ਲੜੀ ਗਈ ਆ, ਜਿੱਥੇ ਵੀ ਜਾਂਦੇ ਰਹੇ ਆ, ਚੰਡੀਗੜ੍ਹ ਤੱਕ ਜਾਂਦੇ ਰਹੇ ਆ, ਤਾਂ ਇਹ ਸਾਡੇ ਨਾਲ ਹੀ ਰਹੇ ਆ। ਕੋਈ ਪੰਚਾਇਤ ਤੇ ਨਾ ਸਾਨੂੰ ਸ਼ੱਕ ਆ, ਨਾ ਕਿਸੇ ਨੂੰ ਹੋਰ ਸ਼ੱਕ ਆ। ਨਵੀਂ ਪੰਚਾਇਤ ਵੀ ਆਪਣੀ ਲੜਾਈ ਲੜ ਰਹੀ ਆ, ਪੁਰਾਣੀ ਵੀ ਲੜ ਰਹੀ ਆ। ਆ ਵਧੀ ਜਾ ਰਿਹਾ ਵਾ, ਜੇ ਗਿਣਤੀ ਵੱਧਦੀ ਆ ਤਾਂ ਕੋਈ ਗੱਲ ਨਹੀਂ, ਪੂਰੀ ਸਹੂਲਤੀ ਆ। ਬਾਕੀ ਆਪਾਂ ਲੜਾਈ ਦੇ ਮੈਦਾਨ ਦੇ ਵਿੱਚ ਬੈਠੇ ਆ, ਥੋੜੀ ਜਿਹੀ ਔਖ ਝੱਲਣੀ ਪਊਗੀ। ਲੜਾਈ ਦਾ ਮੈਦਾਨ ਤੁਹਾਨੂੰ ਪਤਾ ਕਿਹਨੂੰ ਕਹਿੰਦੇ ਆ, ਤੁਹਾਨੂੰ ਵੀ ਪੈ ਜਾਂਦੀ ਆ। ਕਈ ਦੇ ਲੱਗੇ ਲੜਨਾ ਪੈਂਦਾ ਵਾ ਤੇ ਤੁਸੀਂ ਆ ਥੋੜੀ ਜਿਹੀ ਧੁੱਪ ਤੁਹਾਡੇ
ਜੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਸ ਨਗਰ ਦੇ ਵੱਲੋਂ ਆਪਣੀ ਹੋਂਦ ਨੂੰ ਲੈ ਕੇ ਲੜਾਈ ਲੜੀ ਜਾ ਰਹੀ ਹੈ, ਉਹ ਇਤਿਹਾਸ ਦੇ ਸੁਨਹਿਰੇ ਅੱਖਰਾਂ ਦੇ ਵਿੱਚ ਲਿਖੀ ਜਾਊਗੀ ਵੀ ਕਿਸੇ ਵੇਲੇ ਕਾਲੇ ਅੰਗਰੇਜ਼ ਇੱਥੇ ਫੈਕਟਰੀ ਲਾਉਂਦੇ ਸੀ ਲੋਕਾਂ ਨੂੰ।
ਫੇਰ ਪੰਚਾਇਤ ਦੀ ਚੋਣ, ਐਮਪੀ ਦੀ ਚੋਣ ਵੇਲੇ ਤੁਹਾਡੇ ਪਿੰਡ ਨੇ ਬਾਈ ਬਾਈਕਾਟ ਕੀਤਾ ਹੈ, ਧੰਨਵਾਦ ਹੈ। ਪੰਚਾਇਤ ਦੀ ਚੋਣ ਵੇਲੇ ਤੁਸੀਂ ਇੱਕ ਸਾਰੇ ਨਗਰ ਵੱਲੋਂ ਇੱਕ ਮੁੱਠ ਦਾ ਦਾ ਸਬੂਤ ਦਿੱਤਾ, ਉਹਦਾ ਵੀ ਧੰਨਵਾਦ ਹੈ। ਮੈਂ ਦੋ ਲਾਈਨਾਂ ਬੋਲਦਾ, ਜਿਹੜੀਆਂ ਦੋ ਲਾਈਨਾਂ ਕਰਕੇ ਮੈਨੂੰ ਮੈਂ ਸੰਘਰਸ਼ ਦੇ ਵਿੱਚ ਆਇਆ ਸੀਗਾ ਕਿ ਸੁਪਨਿਆਂ ਦੀ ਮਈਅਤ ਨੂੰ ਕਿੱਧਰ ਲੈ ਕੇ ਜਾਵਾਂਗਾ, ਜੇ ਬੋਲਿਆ ਮਾਰ ਦੇਣਗੇ, ਜੇ ਚੁੱਪ ਰਿਹਾ ਮਰ ਜਾਵਾਂਗਾ। ਮਈਅਤ ਕਹਿੰਦੇ ਅਰਥੀ ਨੂੰ। ਇਹ ਫੈਕਟਰੀ ਦੇ ਹਾਲਾਤ ਨੇ, ਜਦੋਂ ਸਾਨੂੰ ਮਾਰਨਾ ਹੀ ਹੈ, ਮਰਨਾ ਹੀ ਹੈ।
ਅੱਜ ਇਸ ਇਸ ਦੇ ਵਿੱਚ ਡਟੇ ਹੋਏ ਬਹੁਤ ਹੀ ਸਤਿਕਾਰਯੋਗ ਯੋਧੇ ਵੀਰੋ, ਕਿਸਾਨ ਮਜ਼ਦੂਰ ਵੀਰੋ, ਬੀਬੀਓ, ਬੱਚਿਓ, ਸਭ ਨੂੰ ਫਤਿਹ ਬੁਲਾਈ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਬੁਲਾਰਿਆਂ ਨੇ ਦੋਵੇਂ ਪੱਖਾਂ ਤੋਂ ਚਾਨਣਾ ਪਾਇਆ, ਗੰਭੀਰ ਵਿਚਾਰਾਂ ਹੋਈਆਂ। ਪਹਿਲੀ ਗੱਲ।
ਜੋ ਅਖਾੜਾ ਨਗਰ ਵਾਸੀਆਂ ਨੇ ਵੱਡੀ ਏਕਤਾ ਦਿਖਾਈ ਹੈ ਇੱਕ ਸਾਲ ਲਗਾਤਾਰ ਔਰ ਉਹਨੂੰ ਕਾਇਮ ਰੱਖਿਆ ਔਰ ਹੋਰ ਮਜ਼ਬੂਤ ਕੀਤਾ, ਵਧਾਈ ਦੇ ਹੱਕਦਾਰ ਨੇ। ਔਰ ਸਾਰੇ ਇਲਾਕਾ ਨਿਵਾਸੀ ਵੀਹ ਪੱਚੀ ਪਿੰਡਾਂ ਵਾਲੇ ਜਿਨ੍ਹਾਂ ਨੇ ਡਟ ਕੇ ਹਮਾਇਤ ਕੀਤੀ ਆ, ਉਹ ਵਧਾਈ ਦੇ ਹੱਕਦਾਰ ਨੇ। ਕਈ ਵਾਰੀ ਜਿਹੜਾ ਹੈਗਾ ਉਹ ਫਰਕ ਰੱਖਿਆ ਜਾਂਦਾ, ਪਰ ਮੈਂ ਨਹੀਂ ਰੱਖੂੰਗਾ। ਦੂਜੀ ਜਥੇਬੰਦੀ ਦੀ ਸਿਫਤ ਨਹੀਂ ਕਰਦੇ ਜਾਂ ਘੱਟ ਹੀ ਕਰਦੇ ਆ। ਮੈਂ ਸ਼ਰੇਆਮ ਕਰਦਾ ਵੀ ਪੀਕੇ ਨੂੰ ਡਕੌਂਦਾ, ਮਨਜੀਤ ਧਨੇਰ, ਇਹ ਵੀਰਾਂ ਨੇ ਜੋ ਮਨ ਮੋਰਚੇ ਦੀ ਜਿਵੇਂ ਸਹਾਇਤਾ ਕੀਤੀ ਆ, ਅਗਵਾਈ ਕੀਤੀ ਆ, ਹਿੱਸਾ ਪਾਇਆ ਅੱਜ ਤੱਕ। ਸੋ ਇਹਦਾ ਬਹੁਤ ਮੈਂ ਇਹਨਾਂ ਨੂੰ ਵਧਾਈ ਦਿੰਦਾ ਉਚੇਚੇ ਤੌਰ ਦੇ ਉੱਤੇ ਤੇ ਸਮੁੱਚੇ ਰੂਪ ਸਾਰੀ ਸੰਗਤ ਨੂੰ ਵਧਾਈ ਦਿੰਦਾ। ਕਿ ਪਹਿਲੀ ਗੱਲ। ਦੂਜਾ, ਸ਼ਹੀਦ ਭਗਤ ਸਿੰਘ ਨੇ ਆਪਾਂ ਨੂੰ ਦੱਸਿਆ ਸੀ, ਫੈਸਲੇ ਦੇ ਦਿੱਤੇ ਸੀ, ਇਹ ਤੋਂ ਵਧੀਆ ਫੈਸਲਾ ਕੋਈ ਦੁਨੀਆ 'ਚ ਨਹੀਂ ਹੋਇਆ। ਜਿੰਨੀ ਦੂਰਅੰਦੇਸ਼ੀ ਉਹਨਾਂ ਸੀ, ਕੀ ਕਿਹਾ ਸੀਗਾ? ਜਦੋਂ ਤੱਕ ਮਨੁੱਖ ਦੇ ਹੱਥੋਂ ਮਨੁੱਖ ਦੀ ਲੁੱਟ ਜਾਰੀ ਆ ਅਤੇ ਜਦੋਂ ਤੱਕ ਮਨੁੱਖ ਦੇ ਹੱਥੋਂ ਮਨੁੱਖ ਦੇ ਉੱਤੇ ਜ਼ਬਰ ਜਾਰੀ ਆ, ਉਦੋਂ ਤੱਕ ਜਿਹੜੀ ਸਾਡੀ ਜੰਗ ਆ ਉਹ ਜਾਰੀ ਰਹੂਗੀ। ਔਰ ਉਹ ਜੰਗ ਨੂੰ ਤੁਸੀਂ ਅੱਜ ਉਹਨਾਂ ਦੇ ਵਾਰਸ ਲੜ ਰਹੇ ਹੋ ਵੀਰੋ, ਤੁਹਾਨੂੰ ਮਾਣ ਹੋਣਾ ਚਾਹੀਦਾ। ਮਸਲਾ ਚਾਹੇ ਫੈਕਟਰੀ ਮੁੱਦਾ, ਪਰ ਇਹ ਉਹਨਾਂ ਵਾਲੀ ਲੜਾਈ ਨੂੰ ਅੱਗੇ ਤੋਰਨ ਦਾ ਯਤਨ ਕਰ ਰਹੇ ਹੋ, ਅਸਲੀ ਵਾਰਸ ਹੋਣ ਦਾ ਸਬੂਤ ਦੇ ਰਹੇ ਹੋ ਅਮਲ ਦੇ ਵਿੱਚ। ਅਗਲੀ ਗੱਲ ਉਹਨਾਂ ਨੇ ਕਹੀ, ਜਦੋਂ ਤੱਕ ਭਾਰਤੀ ਲੁਟੇਰੇ ਅਤੇ ਜਿਹੜੇ ਹੈਗੇ ਆ ਇਹਨਾਂ ਦੇ ਵਿਦੇਸ਼ੀ ਲੁਟੇਰੇ, ਇਹ ਚਾਹੇ ਮਤਲਬ ਇਹਨਾਂ ਦੀ ਅਫਸਰਸ਼ਾਹੀ ਉਹ ਭਾਰਤੀ ਹੋਵੇ ਚਾਹੇ ਵਿਦੇਸ਼ੀ।
ਬਾਰ ਦੌੜ ਚੜ੍ਹੀ ਆਏ ਲੱਥੀ ਜਾਏ, ਤੁਸੀਂ ਬਹੁਤ ਇਹਨਾਂ ਤੇ ਅਟਲ ਹੋ ਔਰ ਬਾਕੀ ਮੋਹ ਦੀ ਖਾ ਕੇ ਜਾਣੀ ਪਈ ਇੱਥੋਂ ਪ੍ਰਸ਼ਾਸਨ ਨੂੰ, ਹਨਾ? ਫਿਰ ਵੀ ਤੁਹਾਡਾ ਕੀ ਕਹਿਣਾ, ਤੁਸੀਂ ਹੋਰ ਕੋਈ ਕੋਈ ਮਨ 'ਚ ਹੋਵੇ ਗੱਲ?
ਸਾਡਾ ਤਾਂ ਇਹੀ ਕਹਿਣਾ ਵਾ ਵੀ ਜੇ ਹਾਈ ਕੋਰਟ ਸਾਡੇ ਹੱਕ 'ਚ ਫੈਸਲਾ ਨਹੀਂ ਕਰਦਾ ਤਾਂ ਸਾਡਾ ਪਿੰਡ ਤਿਆਰ ਬਰ ਤਿਆਰ ਬੈਠਾ ਵਾ, ਕਿਉਂਕਿ ਇਸ ਗੱਲ ਦੀ ਹੁਣ ਪ੍ਰਸ਼ਾਸਨ ਨੂੰ ਵੀ ਚਿੰਤਾ ਹੋਈ ਹੋਈ ਆ। ਵੀ ਅਸੀਂ ਉਸ ਦਿਨ ਵੀ ਇਸ ਗੱਲ ਦਾ ਪੁਲਿਸ ਨੂੰ ਚੈਲੰਜ ਕਰਤਾ ਸੀ ਵੀ ਜੇ ਤੁਹਾਨੂੰ ਜੇ ਤੁਸੀਂ ਸਾਨੂੰ ਦੱਸ ਕੇ ਆਉਂਦੇ ਤਾਂ ਸਾਡਾ ਸੈੱਟ ਤਾਂ ਕੀ, ਤੁਸੀਂ ਸਾਡੇ ਪਿੰਡ ਦੇ ਵਿੱਚ ਨਹੀਂ ਵੜ ਸਕਦੇ ਸੀ। ਪਰ ਸਾਡੇ ਨਾਲ ਉਹਨਾਂ ਨੇ ਬਹੁਤ ਘਟੀਆ ਹਰਕਤ ਕੀਤੀ, ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਲੀਹਾਂ ਪੱਟੀਆਂ ਗਈਆਂ, ਸਾਡੇ ਨਗਰ ਦੀਆਂ ਬਜ਼ੁਰਗ ਬੀਬੀਆਂ ਤੇ ਐਸਸੀ ਭਾਈਚਾਰੇ ਤੇ ਲਾਠੀ ਚਾਰਜ ਕੀਤਾ। ਇਹ ਪੁਲਿਸ ਨੇ ਬਹੁਤ ਸਾਡੇ ਨਾਲ ਧੱਕਾ ਕੀਤਾ ਵਾ। ਇੱਕ ਜਿਹੜੀ ਆਪਾਂ ਭਗਵੰਤ ਮਾਨ ਆ, ਇਹ ਇੱਕ ਮਰਾਸੀ ਨੂੰ ਆਪਾਂ ਮਤਲਬ ਸਰਕਾਰ ਦਾ ਕਮਾਨ ਸੰਭਾਲ ਕੇ ਬਹੁਤ ਵੱਡੀ ਗਲਤੀ ਕਰ ਲਈ। ਜਿਵੇਂ ਬਾਈ ਜੀ ਨੇ ਪਹਿਲਾਂ ਦੱਸਿਆ ਵਾ ਵੀ ਸਤਾਈ ਵਾਲੀਆਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਅਸੀਂ ਇਹਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ, ਕਿਉਂਕਿ ਐਮਪੀ ਇਲੈਕਸ਼ਨ 'ਚ ਵੀ ਅਸੀਂ ਖਾੜਾ ਪਿੰਡ ਨੇ ਏਕਾ ਕਰਕੇ ਮਤਲਬ ਇਹਦਾ ਬਾਈਕਾਟ ਕੀਤਾ ਸੀ। ਜੇ ਸਾਡੇ ਨਾਲ ਇਹ ਬਧੇਕੀਆਂ ਕਰਦੇ ਰਹਿਣਗੇ ਤਾਂ ਆਉਣ ਵਾਲਾ ਸਤਾਈ ਦਾ ਕੀ, ਅਸੀਂ ਪੂਰਨ ਤੌਰ ਤੇ ਇਹ ਵੋਟਾਂ ਦਾ ਬਾਈਕਾਟ ਕਰਾਂਗੇ। ਨਾਲ ਸਾਡੇ ਹੋਰ ਵੀ ਮਤਲਬ ਜਿਹੜੇ ਇਲਾਕੇ ਦੇ ਨਗਰ ਜੁੜੇ ਹੋਏ ਆ, ਅਸੀਂ ਉਹਨਾਂ ਦਾ ਵੀ ਸਾਨੂੰ ਪੂਰਾ ਸਹਿਯੋਗ ਆ। ਬਾਕੀ ਜੇ ਗੰਦੀ ਫੈਕਟਰੀ ਆਲੇ ਦੁਆਲੇ ਦੇ ਸਾਡੇ ਕਿਸੇ ਜਗਰਾਉਂ ਦੀ ਤਹਿਸੀਲ 'ਚ ਜਾਂ ਕਿਤੇ ਹੋਰ ਵੀ ਲੱਗੂਗੀ ਤਾਂ ਅਸੀਂ ਉੱਥੇ ਵੀ ਵੱਧ ਚੜ੍ਹ ਕੇ ਇਹਦਾ ਮਤਲਬ ਵਿਰੋਧ ਕਰਾਂਗੇ।
ਜੀ ਗੁਰਤੇਜ, ਕਿਸੇ ਤਰ੍ਹਾਂ ਦਾ ਕੋਈ ਹੈ ਮਨ ਦੇ ਵਿੱਚ ਵੀ ਕਿ ਇਹ ਵੀ ਅੜੂਗਾ?
ਦੇਖੋ ਜੀ, ਜਦੋਂ ਕਿਸੇ ਦੀ ਰੱਬ ਮੱਤ ਮਾਰ ਦੇਵੇ, ਆਪਾਂ ਤਾਂ ਕੋਈ ਬਾਹਲੀ ਆਸ ਨਹੀਂ ਰੱਖ ਸਕਦੇ। ਸਾਡੇ ਗਵਾਂਢੀ ਪਿੰਡ ਦਾ ਹੋਣ ਦੇ ਬਾਵਜੂਦ ਇੱਕ ਸਾਲ ਤੋਂ ਇਹਨੇ ਸਾਰੇ ਸਾਡੇ ਪਿੰਡ ਨੂੰ ਤੜਫਾਇਆ ਪਿਆ। ਆਪਾਂ ਇਹੀ ਕਹਿ ਸਕਦੇ ਹਾਂ ਵੀ ਇਹ ਬੰਦੇ ਦੀ ਬੁੱਧੀ ਜਿਹੜੀ ਹੈ ਭ੍ਰਿਸ਼ਟ ਹੋ ਚੁੱਕੀ ਹੈ। ਰਹੀ ਗੱਲ ਕੋਰਟਾਂ ਦੇ ਫੈਸਲੇ ਦੀ, ਕੋਰਟਾਂ ਹਮੇਸ਼ਾ ਹੀ ਲੋਕਾਂ ਦੇ ਉਲਟ ਫੈਸਲੇ ਦਿੰਦੀਆਂ ਆਈਆਂ। ਸਾਨੂੰ ਕੋਰਟ ਦੇ ਫੈਸਲੇ ਦਾ ਕੋਈ ਡਰ ਨਹੀਂ ਹੈ। ਜੋ ਸਾਡਾ ਲੜਨ ਦਾ ਤਰੀਕਾ, ਜੋ ਸਾਡੀ ਜਥੇਬੰਦੀ ਨੇ ਸਿਖਾਇਆ, ਅਸੀਂ ਤਿਆਰ ਬਰ ਤਿਆਰ ਆ। ਇੱਕ ਦਿਨ ਇੱਕ ਕਮੈਂਟ ਆਇਆ ਸੀ ਕਿਸੇ ਨੇ ਵੀ ਇਹ ਚੰਦ ਕੁ ਬੰਦੇ ਧਰਨਾ ਲਾ ਦਿੰਦੇ ਆ। ਅੱਜ ਮੈਂ ਇੱਥੇ ਤੁਹਾਡੇ ਮੀਡੀਆ ਜਰੀਏ ਦੱਸਣਾ ਚਾਹੁੰਦਾ ਵੀ ਅਖਾੜੇ ਪਿੰਡ ਦੇ ਵਿੱਚ ਚੰਦ ਕੁ ਨਹੀਂ, ਸਾਡੇ ਪਿੰਡ ਦੇ ਸਾਰੇ ਮਜ਼ਦੂਰਾਂ ਦੇ ਭਾਈਚਾਰਾ ਤੇ ਸਾਡੇ ਪਿੰਡ ਦੇ ਵਿੱਚ ਰਹਿੰਦੇ ਗੁੱਜਰ ਭਾਈਚਾਰਾ ਵੀ ਉਹ ਸਾਡੇ ਨਾਲ ਆ। ਜਦੋਂ ਵੀ ਅਸੀਂ ਵੱਡਾ ਧਰਨਾ ਲਾਉਂਦੇ ਹਾਂ, ਵੱਡੀ ਸ਼ਮੂਲੀਅਤ ਸਾਡੇ ਵਿੱਚ ਕਰਦੇ ਆ। ਅਸੀਂ ਇਹਦੀ ਇੱਟ ਨਾਲ ਇੱਟ ਖੜਕਾਉਣ ਲਈ ਪਰ ਤਿਆਰ ਆ। ਅਸੀਂ ਕੋਈ ਕਾਨੂੰਨ ਕਾਇਦੇ ਵਿੱਚ ਰਹਿ ਕੇ ਇਹ ਜੰਗ ਆ ਜਿਹੜੀ ਸ਼ਾਂਤਮਈ ਢੰਗ ਨਾਲ ਲੜ ਕੇ ਜਿੱਤਣੀ ਚਾਹੁੰਦੇ ਆ।
ਜੀ, ਤਾਂ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਜਿਹੜੀ ਹੈਗੀ ਆ ਲੜ
ਲੀਡਰ ਨੇ ਆਪਣੇ ਉਸ ਇੰਟਰਵਿਊ ਦੇ ਵਿੱਚ ਸੋਸ਼ਲ ਮੀਡੀਆ ਤੇ ਗੱਲ ਕਰਦਿਆਂ ਦਰਜ ਨਹੀਂ ਕੀਤੀ, ਉਹਨੂੰ ਦਰਜ ਕਰਨੀ ਚਾਹੀਦੀ ਸੀ ਕਿ ਇਕੱਲਾ ਇੱਕ ਬੰਦਾ ਸੁੱਖ ਗਿੱਲ ਨਹੀਂ ਉਹ 'ਚ ਗ੍ਰਿਫਤਾਰ ਹੋਇਆ। ਉਹਨਾਂ 'ਚ ਦੋ ਦਰਜਨ ਦੇ ਕਰੀਬ ਕਿਸਾਨ ਆਗੂ ਬਰਨਾਲੇ ਚੋਂ, ਜਦੋਂ ਤੁਹਾਨੂੰ ਮਿਲੇ ਗ੍ਰਿਫਤਾਰ ਹੋਏ ਆ ਔਰ ਸਾਡੀਆਂ ਛੇ ਔਰਤਾਂ ਇਸ ਪਿੰਡ ਦੀਆਂ, ਸਾਡੀਆਂ ਧੀਆਂ ਭੈਣਾਂ, ਉਹ ਗ੍ਰਿਫਤਾਰ ਹੋਈਆਂ। ਸਾਡੇ ਬਾਰਾਂ ਤੇਰਾਂ ਬੰਦੇ ਜਿਹੜੇ ਗ੍ਰਿਫਤਾਰ ਹੋਏ ਆ, ਉਹਨਾਂ ਤੇ ਲਾਠੀਆਂ ਵਰੀਆਂ, ਠੀਕ ਹੈ, ਤੇ ਉਹਨਾਂ ਨੇ ਟੱਕਰ ਲੈ ਕੇ ਤਿੰਨ ਨਾਕੇ ਤੋੜ ਕੇ ਆਪਦਾ ਮੋਰਚਾ ਮੁੜ ਕੇ ਬਹਾਲ ਕੀਤਾ। ਹੁਣ ਇਹ ਜਿਹੜਾ ਇਤਿਹਾਸ ਬਣਾਇਆ ਹੈ, ਇਹ ਇਤਿਹਾਸ ਇਹ ਮੰਗ ਕਰਦਾ ਵੀ ਤੁਸੀਂ ਸਾਨੂੰ ਇਹ ਮਿਹਣਾ ਮਾਰੋ ਛਿੱਤਰ ਖਾਣ ਲਈ। ਅਸੀਂ ਛਿੱਤਰ ਖਾਣ ਲਈ, ਅਸੀਂ ਛਿੱਤਰ ਮਾਰਨ ਲਈ ਇਕੱਠੇ ਹੋਏ। ਉਹ ਨਾ ਸਾਡੇ ਕੋਲ ਅੱਜ ਤੱਕ ਆਇਆ, ਨਾ ਉਹਨੂੰ ਕੋਈ ਮਤਲਬ ਹੈ। ਉਹਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਕਾਲੇ ਪਾਣੀ ਦਾ ਮੋਰਚਾ ਵੀ ਲੱਗਿਆ, ਉਦੋਂ ਵੀ ਅਖਾੜਾ ਪਿੰਡ ਉੱਥੇ ਗਿਆ, ਉਦੋਂ ਵੀ ਭਾਰਤੀ ਕਿਸਾਨ ਯੂਨੀਅਨ ਵੱਲੋਂ, ਡਕੌਂਦਾ ਵੱਲੋਂ ਮਨਜੀਤ ਧਨੇਰ ਹੋਣੀ ਉੱਥੇ ਗਏ ਨੇ। ਉਹ ਆਪਣੇ ਆਪ ਨੂੰ ਕੀ ਕਿੱਡਾ ਕੁ ਆਪਣੇ ਆਪ ਨੂੰ ਪੇਸ਼ ਕਰਨਾ ਚਾਹੁੰਦਾ। ਮੈਨੂੰ ਲੱਗਦਾ ਕਿ ਉਹ ਜ਼ਿਆਦਾਤਰ ਆਪਣੀ ਸੋਝੀ ਤੋਂ ਕੰਮ ਨਹੀਂ ਲੈਂਦਾ। ਉਹ ਮੈਨੂੰ ਲੱਗਦਾ ਕਿ ਇੱਕ ਹੀਰੋ ਪੁਣਾ ਜਿਹੜਾ ਆਪਣੇ ਆਪ ਨੂੰ ਚਮਕਾਉਣ ਵਾਲਾ ਜਿਹੜਾ ਇੱਕ ਭਾਵਨਾ ਉਹਦੇ ਅੰਦਰ ਜਾਂਦਾ ਹੈ, ਉਹ ਤੱਥਾਂ ਦੀ ਪੜਤਾਲ ਨਹੀਂ ਕਰਦਾ, ਉਹ ਇਤਿਹਾਸ ਨਹੀਂ ਵੇਖਦਾ। ਇੱਕ ਸਾਲ 'ਚ ਤਾਂ ਸਾਡੇ ਕੋਲ ਵੜਿਆ ਨਹੀਂ, ਹੁਣ ਸਾਡੇ ਤੇ ਕਮੈਂਟ ਕਰਦਾ। ਪੰਜਾਬ ਦੇ ਲੋਕਾਂ ਤੋਂ ਤਾਂ ਛਿੱਤਰ ਖਾਣ ਦੇ ਲਾਇਕ। ਕਿਉਂ ਛਿੱਤਰ ਖਾਣ ਦੇ ਲਾਇਕ? ਪੰਜਾਬ ਦੇ ਲੋਕਾਂ ਨੇ ਮਹਿਲ ਕਲਾਂ ਦਾ ਸੰਘਰਸ਼ ਲੜਿਆ, ਪੱਚੀ ਸਾਲ ਸੰਘਰਸ਼ ਲੜਿਆ, ਉਹ ਛਿੱਤਰ ਮਾਰੇ ਆ ਸਰਕਾਰ ਦੇ। ਪੰਜਾਬ ਦੇ ਲੋਕਾਂ ਨੇ ਤੇਰਾਂ ਮਹੀਨੇ ਦਿੱਲੀ ਦੇ ਬਾਰਡਰ ਤੇ ਸੰਘਰਸ਼ ਲੜਿਆ, ਉਹ ਛਿੱਤਰ ਮਾਰੇ ਆ ਹਾਕਮਾਂ ਦੇ। ਇਹ ਉੱਥੋਂ ਭੱਜ ਕੇ ਆਏ ਆ। ਇਹ ਸਾਰਾ ਲਾਣਾ ਜਿਹੜਾ ਸਟੇਜਾਂ ਤੇ ਕਬਜ਼ਾ ਕਰਨਾ ਚਾਹੁੰਦਾ ਸੀ, ਜਿਹੜਾ ਛੱਬੀ ਜਨਵਰੀ ਨੂੰ ਲਾਲ ਕਿਲੇ ਤੇ ਲੈ ਕੇ ਗਿਆ ਸੀ ਜਨਤਾ ਨੂੰ ਔਰ ਲੋਕਾਂ ਤੇ ਨੌਜਵਾਨਾਂ ਤੇ ਕੇਸ ਆਏ ਆ। ਇਹ ਮੈਨੂੰ ਪਤਾ ਹੈ, ਅੱਜ ਵੀ ਮੈਨੂੰ ਯਾਦ ਹੈ, ਸ਼ਰੂਤੀ ਕਾਂਡ ਹੋਇਆ ਫਰੀਦਕੋਟ ਦੇ ਅੰਦਰ। ਇੱਕ ਪਾਸੇ ਲੋਕ ਲੜ ਰਹੇ ਸੀ, ਇਹ ਬੰਦਾ ਆਹ, ਹਕੂਮਤ ਦੇ ਨਾਲ, ਪ੍ਰਸ਼ਾਸਨ ਦੇ ਨਾਲ ਸਮਝੌਤੇ ਕਰ ਰਿਹਾ ਸੀ, ਉੱਥੋਂ ਭੱਜ ਕੇ ਆਇਆ। ਇਹ ਕਹਿੰਦਾ ਮੈਂ ਇਕੱਲਾ ਲੜੂੰਗਾ। ਜਦੋਂ ਕਿਹਾ ਅਸੀਂ ਇਕੱਲਾ ਲੜ, ਅਸੀਂ ਚੱਲੇ ਆ, ਫਿਰ ਉੱਥੋਂ ਦਮ ਦਬਾ ਕੇ ਭੱਜ ਗਿਆ। ਕਿਆ ਬੰਦਾ ਹੈ, ਐ ਨੂੰ ਨਹੀਂ ਕਰਨਾ ਚਾਹੀਦਾ। ਜੇ ਤੂੰ ਸੱਚੀ ਮੁੱਚੀ ਲੋਕਾਂ ਦੇ ਹਿੱਤਾਂ ਨਾਲ ਜੁੜਿਆ ਤਾਂ ਥੋੜ੍ਹਾ ਜਿਹਾ ਤੈਨੂੰ ਸਾਇੰਸ ਪੜ੍ਹਨੀ ਚਾਹੀਦੀ ਹੈ, ਇਤਿਹਾਸ ਪੜ੍ਹਨਾ ਚਾਹੀਦਾ ਹੈ, ਲੋਕਾਂ ਦਾ ਜਿਹੜਾ ਅੰਦੋਲਨ ਹੈ ਉਹ ਕਿਸ ਢੰਗ ਨਾਲ ਜਥੇਬੰਦੀਆਂ ਲੜਦੀਆਂ, ਡਿਸਪਲਿਨ ਕੀ ਹੁੰਦਾ ਹੈ, ਅਸਲ 'ਚ ਸਾਡਾ ਦੁਸ਼ਮਣ ਕੌਣ ਹੈ। ਅਸੀਂ ਬਾਰ-ਬਾਰ ਇਹ ਸਪਸ਼ਟ ਕਰਦੇ ਹਾਂ ਕਿ ਬੇਹੀ ਤਕਨੀਕ ਬਾਹਰੋਂ ਆ ਰਹੀ ਹੈ ਬਾਇਓਗੈਸ ਫੈਕਟਰੀਆਂ ਦੀ। ਫਰਾਂਸ ਤੇ ਬ੍ਰਾਜ਼ੀਲ 'ਚ ਇਹ ਤਕਨੀਕ ਉਹਨਾਂ ਨੇ ਖਤਮ ਕਰਤੀ, ਰੱਦ ਕਰਤੀ। ਹੁਣ ਬਣੀ ਹੋਈ ਮਸ਼ੀਨਰੀ ਉਹ ਕਾਰਪੋਰੇਟ ਵੇਚਣਾ ਚਾਹੁੰਦੇ ਆ। ਉਹ ਇੱਥੇ ਸਰਕਾਰਾਂ ਨੂੰ ਦੇਤੀ, ਠੀਕ ਹੈ, ਸਰਕਾਰਾਂ ਨੇ ਗਾਂਹ ਸਬਸਿਡੀਆਂ ਤੇ ਦੇਤੀ। ਤੁਸੀਂ ਬਾਇਓਗੈਸ ਪਲਾਂਟ ਲਾ ਰਹੇ ਹੋ, ਇਹ ਤਾਂ ਤੁਸੀਂ ਨਿਰੀਖਣ ਨਹੀਂ ਕੀਤਾ, ਇਹ ਤਾਂ ਸਟੱਡੀ ਨਹੀਂ ਕੀਤੀ। ਇਹ ਸਾਡੇ ਕੋਲ ਸਰਕਾਰ ਮੰਨੀ ਆ, ਅਮਨ ਅਰੋੜਾ ਮੰਨਿਆ ਕਿ ਸਾਡੇ ਕੋਲ ਕੋਈ ਸਟੱਡੀ ਨਹੀਂ ਹੈ ਕਿ ਇਹਨਾਂ ਦਾ ਅਲਟੀਮੇਟਲੀ ਰਿਜ਼ਲਟ ਕੀ ਨਿਕਲੂਗਾ। ਜਦੋਂ ਅਸੀਂ ਮਾਹਰਾਂ ਨੇ ਸਾਡੇ ਬੰਨ ਡਾਕਟਰ ਬਲਵਿੰਦਰ ਔਲਖ ਨੇ, ਅਸੀਂ ਲੋਕਾਂ ਨੇ, ਪ੍ਰੋਫੈਸਰ ਜਗਮੋਹਨ ਸੀ ਉਹ 'ਚ, ਅਸੀਂ ਉਹ 'ਚ ਸਾਬਤ ਕੀਤਾ ਹੈ ਤੱਥਾਂ ਸਹਿਤ, ਦਲੀਲਾਂ ਸਹਿਤ ਕਿ ਇਹ ਫੈਕਟਰੀਆਂ ਪ੍ਰਦੂਸ਼ਣ ਫੈਲਾਉਣ ਵਾਲੀਆਂ ਫੈਕਟਰੀਆਂ, ਬਿਮਾਰੀਆਂ ਫੈਲਾਉਣ ਵਾਲੀਆਂ ਫੈਕਟਰੀਆਂ, ਅਲਟੀਮੇਟਲੀ ਇਹ ਕੈਂਸਰ ਫੈਕਟਰੀ, ਇਹ ਅਸੀਂ ਨਹੀਂ ਲੱਗਣ ਦਿਆਂਗੇ। ਤੁਸੀਂ ਲਾਉਣੀਆਂ ਕਿਤੇ ਹੋਰ ਲਾ ਲਓ, ਨਾ ਲਾ ਲਓ, ਸਾਨੂੰ ਕੋਈ ਮਤਲਬ ਨਹੀਂ, ਪਰ ਪੰਜਾਬ ਦੀ ਧਰਤੀ ਦੇ ਉੱਤੇ ਜਿਹੜਾ ਪਹਿਲਾਂ ਹੀ ਕੈਂਸਰ ਨਾਲ ਮਰਿਆ ਪਿਆ, ਤੁਹਾਡੇ ਹਰੇ ਇਨਕਲਾਬ ਨੇ ਜਿੰਨਾ ਇੱਥੇ ਨਦੀਨ ਨਾਸ਼ਕ ਦਿੱਤੀਆਂ, ਕੀੜੇ ਮਾਰ ਦਵਾਈਆਂ ਦਿੱਤੀਆਂ, ਜਿੰਨੇ ਕੈਮੀਕਲ ਸਾਨੂੰ ਸਾਡੇ ਅੰਦਰ ਭੇਜੇ ਨੇ, ਜਿੰਨਾ ਨਕਲੀ ਦੁੱਧ ਸਾਡੇ ਅੰਦਰ ਜਾ ਰਿਹਾ, ਜਿੰਨਾ ਵਾਤਾਵਰਨ ਪਲੀਤ ਕੀਤਾ, ਉਹ ਸਾਰੇ ਨੇ ਸਾਡਾ ਅੱਧਾ ਪੰਜਾਬ ਦਾ ਬਿਮਾਰ ਕੀਤਾ ਪਿਆ।
ਜੀ ਖੰਨਾ ਸਾਹਿਬ, ਤੁਸੀਂ ਗੱਲ ਕਹੀ ਕਿ
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਮਨਿੰਦਰ ਸਿੰਘ ਜੀ।
ਸਰ, ਤੁਹਾਡਾ ਕਿਹੜਾ ਪਿੰਡ ਹੈ ਜੀ?
ਅਖਾੜਾ ਅਖਾੜਾ ਜੀ।
ਸਰ, ਜਿਹੜਾ ਅੱਜ ਇੱਥੇ ਇਕੱਠ ਹੋਇਆ ਵਾ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਜਾਣਕਾਰੀ ਇਹੀ ਆ ਜੀ, ਇਹ ਜੋ ਆਪਾਂ ਇੱਧਰ ਤੁਸੀਂ ਨਿਗਾਹ ਮਾਰੋ, ਕੈਮਰੇ ਨਾਲ ਦਿਖਾਓ, ਆ ਜਿਹੜੀ ਬਿਲਡਿੰਗ ਆਹ ਬਣੀ ਆ, ਜਿਹੜੀ ਦੀਵਾਰ ਕੀਤੀ ਹੋਈ ਹੈ ਨਾ, ਇਹ ਚਾਰ ਦੀਵਾਰੀ, ਇਹ ਜਦੋਂ ਇਹ ਨਾ ਸਾਡੇ ਪਿੰਡ ਦੇ ਵਿੱਚ ਇਹਨਾਂ ਨੇ ਯਾਨੀ ਕਿ ਕਿਹਾ ਸੀ ਵੀ ਇੱਥੇ ਮੱਕੀ ਦੇ ਅਚਾਰ ਦੀ ਖਰੀਦ ਕੀਤੀ ਜਾਵੇਗੀ, ਸਾਡੇ ਕਿਸਾਨਾਂ ਵਿੱਚ ਖੁਸ਼ੀ ਦੀ ਲਹਿਰ ਹੋ ਗਈ ਵੀ ਹਾਂ ਵੀ ਠੀਕ ਹੈ, ਸਾਡੇ ਮੱਕੀ ਅਸੀਂ ਬੀਜਿਆ ਕਰਾਂਗੇ ਤੇ ਅਸੀਂ ਨਾਲ ਹੀ ਇਹ ਵੇਚ ਦਿਆ ਕਰਾਂਗੇ। ਤੇ ਥੋੜੇ ਜਿਹੇ ਦਿਨਾਂ ਵਿੱਚ ਹੀ ਇਹਨਾਂ ਨੇ ਉਹ ਮੱਕੀ ਵਾਲਾ ਪੋਸਟਰ ਲਾਹ ਕੇ ਮਗਰੋਂ ਇਹਨੇ ਲਿਖਿਆ ਗੋਹੇ ਦੀ ਖਰੀਦ ਕੀਤੀ ਜਾਵੇਗੀ। ਉਦੋਂ ਬਾਅਦ ਲੋਕਾਂ ਦੇ ਵਿੱਚ ਸਾਰਿਆਂ ਵਿੱਚ ਯਾਨੀ ਕਿ ਕਿਸਾਨਾਂ ਵਿੱਚ ਘੁਸਰ ਮੁਸਰ ਹੋਣ ਲੱਗ ਗਏ ਵੀ ਇਹ ਕੀ ਚੱਕਰ ਬਣ ਗਿਆ। ਤੇ ਬ- ਮਗਰੋਂ ਪਤਾ ਲੱਗਿਆ ਮੈਂ ਅੰਦਰ ਇਹਨੇ ਇੱਕ ਕਿ ਵੱਡੇ ਵੱਡੇ ਖੂਹ ਪੱਟੇ ਹੋਏ ਸੀ। ਬਾਅਦ ਵਿੱਚ ਪਤਾ ਲੱਗਿਆ ਵੀ ਇਹਨੇ ਬਾਇਓਗੈਸ ਪਲਾਂਟ ਲਗਾ ਰਿਹਾ ਵਾ। ਜਦੋਂ ਇਹ ਬਾਇਓਗਲਾ ਬਾਇਓਗੈਸ ਪਲਾਂਟ ਬਾਰੇ ਅਸੀਂ ਸਰਚ ਕੀਤੀ ਤਾਂ ਜਿੱਥੇ ਇੱਥੇ ਲੱਗੇ ਹੋਏ ਸੀ ਘੁੰਗਰਾਲੀ ਰਾਜਪੂਤਾ, ਯਾਨੀ ਕਿ ਉੱਥੇ ਚੱਲਦਾ ਸੀ, ਯਾਨੀ ਕਿ ਲੋਕਾਂ ਦੇ ਵਿਊ ਦੇਖਿਆ ਕਿ ਪਿੰਡਾਂ ਦੇ ਪਿੰਡ ਤਬਾਹ ਹੋ ਗਏ ਆ, ਮੱਖੀ ਮੱਛਰ ਦੀ ਤਾਦਾਦ, ਕੈਂਸਰ ਦੇ ਮਰੀਜ਼ ਘਰ ਘਰ, ਕਾਲੇ ਪੀਲੀਏ ਦੇ ਮਰੀਜ਼, ਤੇ ਗ- ਪਾਣੀ ਦਾ ਜਾਣੀ ਕਿ ਗੰਧਲਾ ਇੰਨਾ ਹੋ ਚੁੱਕਿਆ ਕਿ ਨਾ ਪੀਣ ਜੋਗਾ। ਤੇ ਉਦੋਂ ਫਿਰ ਸਾਡੇ ਪਿੰਡ ਵੀ ਹੋਈ ਜਾਗਰੂਕ ਹੋ ਗਿਆ ਤੇ ਮਗਰੋਂ ਸਾਡੇ ਪਿੰਡ ਦੇ ਯਾਨੀ ਕਿ ਰਾਤੋਂ ਰਾਤ ਹੀ ਅਸੀਂ ਏਕਾ ਕਰਕੇ ਇੱਥੇ ਕਮੇਟੀ ਬਣਾ ਕੇ ਧਰਨਾ ਇੱਥੇ ਸ਼ੁਰੂ ਕਰਤਾ।
ਸਰ, ਸ- ਤੁਸੀਂ ਕਿੰਨਾ ਚਿਰ ਧਰਨਾ ਲਾਇਆ ਜੀ ਇੱਥੇ?
ਇਹ ਪਿਛਲੀ ਯਾਨੀ ਕਿ ਅੱਜ ਅਸੀਂ ਸਾਲਾਨਾ ਇਹ ਯਾਨੀ ਕਿ ਰੋਸ ਮਾਰਚ ਜਿਵੇਂ ਕਹਿੰਦੇ ਰੋਸ ਵਰ੍ਹੇਗੰਢ ਆ ਸਾਡੀ ਇਹ। ਪਿਛਲੇ ਯਾਨੀ ਕਿ ਚੌਵੀ ਦੇ ਵਿੱਚ ਤੀਹ ਅਪ੍ਰੈਲ ਨੂੰ ਇਹ ਧਰਨਾ ਅਸੀਂ ਸਟਾਰਟ ਕੀਤਾ ਸੀ ਤੇ ਅੱਜ ਤੀਹ ਅਪ੍ਰੈਲ ਯਾਨੀ ਕਿ ਸਾਨੂੰ ਸਾਲ ਹੋ ਚੁੱਕਿਆ ਵਾ, ਸਾਨੂੰ ਤਿੰਨ ਸੌ ਛਿਆਹਠ ਦਿਨ ਯਾਨੀ ਕਿ ਹੋ ਚੁੱਕੇ, ਤਿੰਨ ਸੌ ਪੈਂਹਠ ਦੀ ਤਿੰਨ ਸੌ ਛਿਆਹਠ ਦਿਨ ਹੋ ਚੁੱਕਿਆ ਸਾਨੂੰ। ਤੇ ਜਾਣੀ ਕਿ ਇਹ ਇਹਦੇ ਲੱਗਣ ਦੇ ਨਾਲ ਹੁਣ ਸਾਡੇ ਯਾਨੀ ਕਿ ਲੋਕ ਜਾਗ ਚੁੱਕੇ ਆ। ਆ ਪੰਜਾਬ ਦੇ ਕੋਨੇ-ਕੋਨੇ ਤੋਂ ਯਾਨੀ ਕਿ ਕਿਸਾਨ ਜਥੇਬੰਦੀਆਂ, ਪਿੰਡਾਂ ਦੇ ਯਾਨੀ ਕਿ ਬਹੀਰਾ ਕੱਤ ਕੇ ਲੋਕ ਆਪ ਮੁਹਾਰੇ ਯਾਨੀ ਕਿ ਇੰਨੇ ਇਕੱਠ ਵਿੱਚ ਸ਼ਾਮਲ ਹੋਏ ਆ। ਸਾਡਾ ਯਾਨੀ ਕਿ ਟੈਂਟ ਵੀ ਯਾਨੀ ਕਿ ਸਾਨੂੰ ਸਾਡਾ ਇੰਨਾ ਫਿੱਕਾ ਪੈ ਗਿਆ ਵੀ ਸਾਨੂੰ ਉਮੀਦ ਨਹੀਂ ਸੀ ਵੀ ਇੰਨਾ ਇਕੱਠ ਹੋ ਜਾਊਗਾ। ਪਰ ਲੋਕ ਨਹੀਂ ਚਾਹੁੰਦੇ ਵੀ ਅਸੀਂ ਆਪਦੇ ਅਸੀਂ ਜਵਾਕਾਂ ਨੂੰ ਆਪਦੇ ਨੂੰ ਕੀ ਜਵਾਬ ਦੇਵਾਂਗੇ, ਅਸੀਂ ਜ਼ਹਿਰਾਂ ਵੰਡਾਂਗੇ ਤੇ ਸਾਡੇ ਜਵਾਕ ਵੀ ਸਾਨੂੰ ਪੁੱਛਣਗੇ ਹਾਂ ਵੀ ਤੁਸੀਂ ਸਾਡੇ ਲਈ ਕੁਛ ਕੀਤਾ ਨਹੀਂਗਾ। ਅਸੀਂ ਨਹੀਂ ਚਾਹੁੰਦੇ ਕਿ ਹਾਂ ਵੀ ਸਾਡੀਆਂ ਨਸਲਾਂ, ਸਾਡੀਆਂ ਫਸਲਾਂ ਇਹ ਖਰਾਬ ਹੋਣ। ਸਾਡੀ
ਸਰ, ਜਦੋਂ ਦਾ ਧਰਨਾ ਲੱਗਾ ਸਾਲ ਹੋ ਗਿਆ ਜੀ, ਉਦੋਂ ਦੀ ਕਿਸੇ ਵਿਧਾਇਕਾਂ ਨੇ, ਕੋਈ ਲੀਡਰ ਨੇ ਗੇੜਾ ਮਾਰਿਆ ਜੀ ਇੱਥੇ?
ਨਾ ਜੀ ਨਾ, ਕਿਸੇ ਵੀ ਜਾਣੀ ਕਿ ਵਿਧਾਇਕ ਨੇ, ਜਾਣੀ ਕਿ ਐਮਪੀ ਦੀਆਂ ਸਾਡੀਆਂ ਵੋਟਾਂ ਹੋਏ ਪੂਰਨ ਤੌਰ ਤੇ ਅਸੀਂ ਜਾਣੀ ਕਿ ਸਾਡੀ ਸੁਣਵਾਈ ਨਹੀਂ ਹੋਈ, ਉਦੋਂ ਵੀ ਸਾਡੇ ਜਾਣੀ ਕਿ ਜ਼ੀਰੋ ਪੋਲਿੰਗ ਹੋਈ ਆ, ਇੱਕ ਵੀ ਵੋਟ ਨਹੀਂ ਪਈ ਸਾਡੇ ਉਦੋਂ।
ਸਰ, ਪਿਛਲੇ ਦਿਨੀ ਜੋ ਪਿੰਡ ਅਖਾੜਾ ਦੇ ਵਿੱਚ ਪੁਲਿਸ ਵੱਲੋਂ ਕੁੱਟਮਾਰ ਕੀਤੀ ਗਈ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਉਹਦੇ ਵਿੱਚ ਜਾਣੀ ਕਿ ਬਹੁਤ ਹੀ ਘਿਨਾਉਣੀ ਗਿਣੀ ਮਿੱਥੀ ਸਾਜ਼ਿਸ਼, ਜਾਣੀ ਕਿ ਅਸੀਂ ਆਪਦੀ ਕੋਈ ਸਰਕਾਰੀ ਪ੍ਰਾਪਰਟੀ ਦੇ ਵਿੱਚ ਨਹੀਂ ਬੈਠੇ ਸੀ, ਅਸੀਂ ਆਪਦੀ ਜੱਦੀ ਜਾਣੀ ਕਿ ਜਿਹੜੀ ਜ਼ਮੀਨ ਆ ਉਹਦੇ ਵਿੱਚ ਸਾਡਾ ਸ਼ਾਂਤਮਈ ਰੋਸਮਈ ਪ੍ਰਦਰਸ਼ਨ ਚੱਲ ਰਿਹਾ ਸੀ ਤੇ ਜਿਹਦੇ ਵਿੱਚ ਸਾਨੂੰ ਚਾਰ ਵਜੇ ਆ ਕੇ ਸਾਡੇ ਇੱਥੇ ਮੁੰਡਿਆਂ ਨੂੰ ਜਾਣੀ ਕਿ ਜਿਹੜੇ ਕਮੇਟੀ ਮੈਂਬਰ ਆ ਜਾਂ ਬੈਠ ਪਏ ਸੀ ਉਹਨਾਂ ਨੂੰ ਅਰੈਸਟ ਕੀਤਾ ਗਿਆ, ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਜਿੱਥੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਸਾਡੇ ਜਾਣੀ ਕਿ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਪ੍ਰਧਾਨ ਮਨਜੀਤ ਸਿੰਘ ਧਨੇਰ ਉਹਨਾਂ ਨੂੰ ਵੀ ਜਾਣੀ ਕਿ ਚੱਕ ਕੇ ਬਰਨਾਲੇ ਜੇਲ੍ਹ ਦੇ ਵਿੱਚ ਅਰੈਸਟ ਕੀਤਾ ਗਿਆ, ਵੱਖ-ਵੱਖ ਜੇਲ੍ਹਾਂ ਦੇ ਵਿੱਚ। ਤੇ ਨਾਲੇ ਕੁੱਟਮਾਰ ਤਸ਼ੱਦਦ ਇੰਨਾ ਹੋਇਆ ਕਿ ਜਾਣੀ ਕਿ ਧੀਆਂ ਭੈਣਾਂ ਦੇ ਜਾਣੀ ਕਿ ਕਈਆਂ ਦੇ ਕੱਪੜੇ ਪਾੜੇ ਗਏ, ਉਹ ਵੀ ਵੀਡੀਓ ਤੁਸੀਂ ਦੇਖੀਆਂ ਹੋਣਗੀਆਂ, ਨੌਜਵਾਨਾਂ ਦੇ ਕੱਪੜੇ ਪਾੜੇ ਗਏ, ਸਾਡੇ ਬਾਈ ਕਈਆਂ ਦੀਆਂ ਲੱਤਾਂ ਦੇ ਜਾਣੀ ਕਿ ਜਾਣੀ ਕਿ ਕਰੈਕ ਹੋਈਆਂ, ਹੱਡੀਆਂ ਕਰੈਕ ਹੋਈਆਂ, ਜਾਣੀ ਕਿ ਬਹੁਤ ਹੀ ਜਾਣੀ ਕਿ ਇਹ ਪ੍ਰਸ਼ਾਸਨ ਜਾਣੀ ਕਿ ਢਿੱਲੀ ਕਾਰਗੁਜ਼ਾਰੀ ਐਡੀ, ਜਾਣੀ ਕਿ ਇਹਨਾਂ ਨੇ ਚੁਰਾਸੀ ਯਾਦ ਕਰਾ ਦਿੱਤੀ ਹੈ ਇਹਨਾਂ ਨੂੰ।
ਸਰ, ਸੁਣਨ ਵਿੱਚ ਇਹ ਵੀ ਆਇਆ ਵਾ ਕਿ ਜਦੋਂ ਚਾਰ ਵਜੇ ਪੁਲਿਸ ਆਈ ਆ ਗੁਰਦੁਆਰੇ ਵਿੱਚ, ਉਹ ਜੁੱਤੀਆਂ ਲੈ ਕੇ ਪਾਠੀ ਸਿੰਘ ਉਹਨਾਂ ਦਾ ਮੈਕ ਵੀ ਖੋਹਿਆ, ਇਸ ਬਾਰੇ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਇਹ ਤੁਸੀਂ ਦੇਖੋ ਵੀ ਸਾਡੇ ਜਾਣੀ ਕਿ ਉੱਥੋਂ ਦੇ ਜਾਣੀ ਕਿ ਕੈਮਰੇ ਜਾਣੀ ਕਿ ਵੀ ਰਿਕਾਰਡਿੰਗ ਜਾਣੀ ਕਿ ਇਹਨੂੰ ਪਤਾ ਲੱਗ ਜਾਵੇ, ਸਾਡੀ ਰਿਕਾਰਡਿੰਗ ਨਾ ਪਤਾ ਲੱਗ ਜਾਵੇ। ਜੁੱਤੀਆਂ ਸਮੇਤ ਇਹ ਗੁਰੂ ਘਰ ਵਿੱਚ ਅੰਦਰ ਹੋਏ, ਜਾਣੀ ਕਿ ਇਹਨੇ ਬੇਅਦਬੀ ਕੀਤੀ, ਮੈਕ ਖੋਹੇ ਗਏ, ਤਾਰਾਂ ਪੱਟੀਆਂ, ਰੀੜਾਂ ਪੱਟੀਆਂ ਗਈਆਂ ਤੇ ਜਾਣੀ ਕਿ ਇਹਨੇ ਸਾਰਾ ਜਾਣੀ ਕਿ ਪ੍ਰੂਫ ਵੀ ਲੈ ਗਏ ਤੇ ਬਾਬੇ ਦੇ ਨਾਲ ਵੀ ਜਾਣੀ ਕਿ ਤੂੰ ਮੈਂ ਮੈਂ ਤੂੰ ਤੂੰ ਮੈਂ ਮੈਂ ਹੋਈ, ਜਾਣੀ ਕਿ ਬਹੁਤ ਹੀ ਜਾਣੀ ਕਿ ਮੰਦਭਾਗੀ ਘਟਨਾ ਬਣ ਕੇ ਇੱਕ ਗੁਰੂ ਘਰ ਦੀ ਮਰਿਆਦਾ ਨੂੰ ਇਹਨਾਂ ਨੇ ਭੰਗ ਕੀਤਾ, ਜੋ ਪਰਮਾਤਮਾ ਵਾਹਿਗੁਰੂ ਇਹਨਾਂ ਤੋਂ ਆਪੇ ਹਿਸਾਬ ਲਊਗਾ। ਇਹ ਜਾਣੀ ਕਿ ਜੇ ਸਾਨੂੰ ਅੱਜ ਹਾਈ ਕੋਰਟ ਦਾ ਜੇ ਫੈਸਲਾ ਸਾਡੇ ਪੱਖ ਵਿੱਚ ਹੁੰਦਾ ਤਾਂ ਬਹੁਤ ਹੀ ਵਧੀਆ, ਤੇ ਸਾਨੂੰ ਫੇਰ ਵੀ ਜਾਣੀ ਕਿ ਲਟਕਾਇਆ ਜਾਊਗਾ ਤਾਂ ਅਸੀਂ ਇਹ ਫੈਕਟਰੀ ਫੇਰ ਵੀ ਕਿਸੇ ਹੱਦ ਤੱਕ ਅਸੀਂ ਨਹੀਂ ਲਾਵਾਂਗੇ।
ਲਾਸਟ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਲਾਸਟ ਵਿੱਚ ਇਹੀ ਆਵੇ ਕਿ ਸਾਡਾ ਜਾਣੀ ਕਿ ਹੁਣ ਸਾਡਾ ਪਿੰਡ ਦੇ ਕਿ ਇਲਾਕਾ ਜਾਗ ਚੁੱਕਿਆ ਤੇ ਸੋ ਇਹ ਹੁਣ ਅੱਗ ਦਾ ਕੋਈ ਪਤਾ ਨਹੀਂ ਕੱਲ੍ਹ ਨੂੰ ਕਿਹਦੇ ਘਰੇ ਲੱਗ ਜਾਣੀ ਆ। ਸਾਡੇ ਵਰਗੇ ਸਾਰੇ ਇਲਾਕੇ ਨੂੰ ਹੋਏ ਪੁਰਜੋਰ ਅਪੀਲ ਆ, ਸਾਰੇ ਪੰਜਾਬ ਨੂੰ ਅਪੀਲ ਆ ਵੀ ਕਿਤੇ ਵੀ ਜਦੋਂ ਇਹ ਨਾ ਕਿਹਾ ਕਰੋ ਇਹ ਸਾਡੇ ਕਿਹੜਾ ਸਾਨੂੰ ਕੀ ਦੁੱਖ ਇਹਦਾ, ਇਹ ਦੁੱਖ ਵੀਰ ਜੀ ਕੋਈ ਪਤਾ ਨਹੀਂ, ਇੰਡਸਟਰੀ ਹੁਣ ਥਾਂ ਤੋਂ ਰੋਡ ਨਿਕਲਦੇ ਆ, ਥਾਂ ਤੋਂ ਜਾਣੀ ਕਿ ਆ ਫੈਕਟਰੀਆਂ ਲੱਗ ਰਹੀਆਂ, ਕੋਈ ਪਤਾ ਨਹੀਂ ਕਿੱਥੇ ਲੱਗ ਜਾਣੀ ਆ। ਜਦੋਂ ਵੀ ਕਿਸੇ ਜਾਣੀ ਕਿ ਪਿੰਡ ਤੇ ਜਾਣੀ ਕਿ ਇਹੋ ਜਿਹੀ ਭੀੜ ਪੈਂਦੀ ਆ, ਮੇਰਾ ਵੀਰ ਸਾਰੇ ਤੁਸੀਂ ਆਪਦੇ ਕੰਮਾਂ ਧੰਦਿਆਂ ਵਿੱਚੋਂ ਕੱਢ ਕੇ ਜਾਣੀ ਕਿ ਥੋੜ੍ਹੇ ਤੋਂ ਥੋੜ੍ਹਾ ਬਾਹਲੇ ਤੋਂ ਬਾਹਲਾ ਟਾਈਮ ਕੱਢ ਕੇ ਆਇਆ ਹੱਦੀਆਂ ਭਰਿਆ ਕਰੋ।
ਧੰਨਵਾਦ ਜੀ। ਗੱਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਰ, ਕੀ ਨਾਂ ਜੀ ਆਪਣਾ?
ਮੈਂ ਜਸਦੇਵ ਸਿੰਘ ਲਵ ਤੋਂ ਜਨਰਲ ਸਕੱਤਰ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਦੇ।
ਸਰ, ਅੱਜ ਤੁਸੀਂ ਪਿੰਡ ਅਖਾੜੇ ਪਹੁੰਚੇ ਆ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਅਸੀਂ ਕਾਫਲਾ ਲੈ ਕੇ ਇੱਥੇ ਪਹੁੰਚੇ ਹਾਂ। ਅੱਜ ਤੀਹ ਅਪ੍ਰੈਲ ਹੈ, ਦੂਜਾ ਵਰ੍ਹਾ ਸ਼ੁਰੂ ਹੋਣ ਲੱਗਿਆ ਮੂਵਮੈਂਟ ਦਾ। ਲਹਿਰ ਜਿਹੜੀ ਹੈਗੀ ਇੱਕ ਸਾਲ ਤੋਂ ਚੱਲ ਰਹੀ ਆ ਸਾਡੇ ਫੈਕਟਰੀ ਨੂੰ ਬੰਦ ਕਰਵਾਉਣ ਲਈ। ਇੱਥੇ ਵੀ ਚੱਲ ਰਹੀ ਆ, ਭੂੰਦੜੀ ਚੱਲ ਰਹੀ ਆ, ਮੁਸ਼ਕਾਬਾਦ ਤੇ ਪਹਿਲਾਂ ਤੋਂ ਗਾਲੀ ਸੁੱਖਾਂ ਚੱਲ ਚੁੱਕੀ ਆ। ਸੋ ਇਹ ਜਿਹੜੀਆਂ ਸਾਰੀਆਂ ਹੱਕੀ ਲਹਿਰਾਂ ਨੇ, ਇਹਨਾਂ ਦਾ ਪਹਿਲਾਂ ਤੋਂ ਹੀ ਹਮਾਇਤ ਕਰਦੇ ਆ। ਅੱਜ ਅਸੀਂ ਕਾਫਲਾ ਲੈ ਕੇ ਬਕਾਇਦਾ ਸ਼ਮੂਲੀਅਤ ਕੀਤੀ ਆ। ਸੋ ਇਹ ਬਿਲਕੁਲ ਬਹੁਤ ਹੀ ਹੱਕੀ ਘੋਲ ਆ ਪੰਜਾਬ ਦੀ ਜਿਹੜੀ ਹੈਗੀ ਆ, ਪਵਿੱਤਰ ਹਵਾ ਨੂੰ ਬਚਾਉਣ ਲਈ, ਪਾਣੀ ਨੂੰ ਬਚਾਉਣ ਲਈ, ਧਰਤੀ ਨੂੰ ਬਚਾਉਣ ਲਈ, ਲੋਕਾਂ ਨੂੰ ਬਚਾਉਣ ਲਈ, ਫਸਲਾਂ ਨੂੰ ਬਚਾਉਣ ਲਈ, ਨਸਲਾਂ ਨੂੰ, ਪਸ਼ੂਆਂ ਨੂੰ, ਬਨਸਪਤੀ ਨੂੰ। ਇਹ ਬਹੁਤ ਜ਼ਿਆਦਾ ਹੱਕੀ ਘੋਲ ਚੱਲ ਰਿਹਾ ਹੈਗਾ ਔਰ ਅੱਗੇ ਵਧ ਰਿਹਾ। ਪੰਜਾਬ ਦੇ ਵਿੱਚ ਜ਼ਮੀਨਾਂ ਦੇ ਉੱਤੇ ਹਮਲਾ ਲਗਾਤਾਰ ਅੱਗੇ ਵਧ ਰਿਹਾ। ਕਾਰਪੋਰੇਟੀ ਬੜ ਬੜੀਆਂ ਐਕਸਪ੍ਰੈਸ ਰੋਡਾਂ ਨਿਕਲ ਰਹੀਆਂ ਨੇ, ਪੰਦਰਾਂ ਪੰਦਰਾਂ ਫੁੱਟ ਉੱਚੀਆਂ ਤੇ ਪੰਜਾਹ ਪੰਜਾਹ ਕਿਲੋਮੀਟਰ ਤੇ ਕੱਟ, ਜਿਹਦੀ ਕੋਈ ਕੋਈ ਪੰਜਾਬ ਹਰਿਆਣੇ 'ਚ ਕਿਤੇ ਮੰਗ ਨਹੀਂ। ਕਾਰਪੋਰੇਟੀ ਲੋੜਾਂ ਪੂਰੀਆਂ ਕਰਨ ਦੀ ਖਾਤਰ ਅਰਬ ਅਰਬ ਦੇਸ਼ਾਂ ਤੱਕ ਵਪਾਰ ਕਰਨਾ, ਉਸ ਤੋਂ ਬਾਅਦ ਯੂਰਪ ਤੱਕ ਵਪਾਰ ਕਰਨਾ, ਉਹ ਆਪਦੇ ਮੁਨਾਫੇ ਨੂੰ ਜਰਮਨ ਦੇਣ ਲਈ, ਜਿਹੜਾ ਪਹਿਲਾਂ ਸਮੁੰਦਰੀ ਰਸਤਿਆਂ ਰਾਹੀਂ ਹੁੰਦਾ ਸੀਗਾ। ਸੋ ਜ਼ਮੀਨ ਤੇ ਬਹੁਤ ਵੱਡਾ ਹਮਲਾ ਆ ਰਿਹਾ, ਇਸ ਕਰਕੇ ਲੋੜ ਆ ਬਹੁਤ ਵੱਡੀ ਏਕਤਾ ਦੀ। ਸੋ ਅਸੀਂ ਸਾਡੀ ਜਥੇਬੰਦੀ ਜਿਹੜੀ ਹੈਗੀ ਆ ਕਿਸਾਨ,
ਸਰ, ਜਿਹੜਾ ਪਿਛਲੇ ਦਿਨੀ ਪਿੰਡ ਵਾਸੀਆਂ ਦੇ ਪੁਲਿਸ ਵੱਲੋਂ ਜ- ਜ- ਜ਼ੁਲਮ ਕੀਤਾ ਗਿਆ ਵਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਉਹ ਜ਼ੁਲਮ ਦੇ ਨਾਲ ਮੋਰਚੇ ਨੂੰ ਜ਼ਰਬਾਂ ਆਈਆਂ, ਹੌਸਲੇ ਹੋਰ ਬੁਲੰਦ ਹੋਏ ਨੇ। ਜ਼ੁਲਮੀ ਸਾਕਾ ਤੁਸੀਂ ਸਾਰੇ ਸੁਣ ਚੁੱਕੇ ਹੋ। ਬੀਬੀਆਂ ਤੇ ਵੀ ਜ਼ੁਲਮ ਹੋਇਆ, ਬੰਦਿਆਂ ਤੇ ਵੀ ਹੋਇਆ, ਤੇ ਟੈਂਟਾਂ ਦਾ ਜਿਹੜਾ ਸਮਾਨ ਆ ਵੱਡੀ ਪੱਧਰ ਤੇ ਉਜਾੜਿਆ ਤੇ ਤਬਾਹ ਕੀਤਾ ਗਿਆ। ਜਿਵੇਂ ਖਨੌਰੀ ਤੇ ਸ਼ੰਭੂ ਬਾਰਡਰਾਂ ਤੇ ਕੀਤਾ ਸੀ, ਉਸੇ ਮਾਡਲ ਨਾਲ ਬੁਲਡੋਜ਼ਰੀ ਜਿਹੜਾ ਹਮਲਾ ਇੱਥੇ ਹੋਇਆ, ਉਹ ਨਾਦਰਸ਼ਾਹੀ ਹਮਲੇ ਡਟ ਕੇ ਨਿਖੇਧੀ ਕਰਦੇ ਆ ਤੇ ਉਸੇ ਕਰਕੇ ਅੱਜ ਇਕੱਠ ਨੂੰ ਵੱਡੀਆਂ ਜ਼ਰਬਾਂ ਆਈਆਂ ਨੇ। ਜਬੈ ਬਾਣ ਲੱਗ ਗਿਆ ਤਾਂ ਰੋਸ ਜਾਗ ਗਿਆ। ਇਹ ਹਮਲਾ ਜ਼ਮੀਨ ਦੇ ਉੱਤੇ ਪੂਰੇ ਪੰਜਾਬ 'ਚ ਅੱਗੇ ਵਧ ਰਿਹਾ ਜੀ।
ਲਾ ਲਾਸਟ ਵਿੱਚ ਕੀ ਕਹਿਣਾ ਚਾਹੁੰਦੇ? ਲਾਸਟ ਵਿੱਚ ਕੀ ਕਹਿਣਾ ਚਾਹੁੰਦੇ?
ਲਾਸਟ ਇਹੀ ਕਹਿਣਾ ਚਾਹੁੰਦੇ ਹਾਂ, ਅਸੀਂ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਲੱਗੇ ਹੋਏ ਆ। ਤਿੰਨੇ ਮੋਰਚੇ ਜਿਹੜੇ ਅੱਡੋ ਅੱਡ ਚੱਲ ਰਹੇ ਆ, ਉਹਨਾਂ ਨੂੰ ਇੱਕ ਮੁੱਠ ਕਰਨ ਦੀ ਖਾਤਰ ਸਾਡੀਆਂ ਪੰਜ ਮੀਟਿੰਗਾਂ ਹੋ ਗਈਆਂ ਚਾਰ ਮਹੀਨੇ ਦੇ ਵਿੱਚ। ਜਲਦੀ ਹੋਰ ਵੱਡੀ ਮੀਟਿੰਗ ਹੋਣ ਜਾ ਰਹੀ ਆ। ਪਹਿਲੇ ਦਿੱਲੀ ਮੋਰਚਾ ਇੱਕ ਤੇ ਦੋ ਨਾਲੋਂ ਵੀ ਵੱਡਾ ਮੋਰਚਾ ਲੱਗੂਗਾ ਜ਼ਮੀਨਾਂ ਨੂੰ ਬਚਾਉਣ ਲਈ, ਤੇ ਜਿਹੜੀਆਂ ਹੱਕੀ ਮੰਗਾਂ ਸੈਂਟਰ ਨਾਲ ਸੰਬੰਧਿਤ ਨੇ, ਐਮਐਸਪੀ ਹੈ, ਕਿਸਾਨ ਮਜ਼ਦੂਰ ਦੀ ਕਰਜ਼ਾ ਮੁਕਤੀ ਹੈ, ਦੋਸ਼ੀਆਂ ਦੀ ਗ੍ਰਿਫਤਾਰੀ ਹੈ ਜਿਹੜੇ ਲਖੀਮਪੁਰ ਖੀਰੀ ਵਾਲੇ ਤੇ ਖਨੌਰੀ ਵਾਲੇ ਨੇ, ਔਰ ਜਿਹੜਾ ਹੈਗਾ ਫਸਲੀ ਬੀਮੇ ਲਈ ਅਤੇ ਹੋਰ ਜਿਹੜੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਤੇਰਾਂ ਹੱਕੀ ਮੰਗਾਂ ਨੇ ਉਹਨਾਂ ਵਾਸਤੇ, ਜੋ ਭਗਵੰਤ ਮਾਨ ਨੇ ਖਨੌਰੀ ਦੇ ਸ਼ੰਭੂ ਦੇ ਉੱਤੇ ਕਰੋੜਾਂ ਰੁਪਏ ਦਾ ਸਮਾਨ ਲੁੱਟਿਆ ਉਹਦੀ ਵਾਪਸੀ ਜਾਂ ਭਰਪਾਈ ਲਈ, ਔਰ ਜਿਹੜਾ ਹੈਗਾ ਧੋਖੇ ਦੇ ਨਾਲ ਗੱਲਬਾਤ ਲਈ ਸੱਦ ਕੇ ਹਮਲਾ ਕੀਤਾ ਹੈਗਾ ਉਸ ਦੇ ਖਿਲਾਫ ਜਿਹੜੀ ਹੈਗੀ ਆ ਦੋ ਢਾਈ ਹਜ਼ਾਰ ਪਿੰਡਾਂ 'ਚ ਸਵਾਲ ਜਵਾਬ ਲਹਿਰ ਚੱਲ ਚੁੱਕੀ ਆ ਔਰ ਬਾਕੀ ਬਾਅਦ ਦਸਤੂਰ ਅੱਗੇ ਵਧ ਰਹੀ ਆ। ਅਸੀਂ ਬਹੁਤ ਵੱਡੀ ਏਕਤਾ ਜਿਹੜੀ ਹੈਗੀ ਆ ਕਿਸਾਨ ਮਜ਼ਦੂਰ ਮੋਰਚੇ ਵੱਲੋਂ, ਸਾਡੀ ਜਥੇਬੰਦੀ ਉਹਦਾ ਅੰਗ ਹੈ, ਬਹਾਲ ਕਰਾਂਗੇ ਔਰ ਵੱਡਾ ਮੋਰਚਾ ਹੋਂਦ ਚ ਲਿਆਵਾਂਗੇ, ਔਰ ਇਹ ਮੋਰਚਾ ਵੀ ਹਰ ਹਾਲ ਜਿੱਤੂ, ਦੂਜੇ ਮੋਰਚੇ ਵੀ ਜਿੱਤਣਗੇ। ਜਲ ਜੰਗਲ ਜ਼ਮੀਨ ਤੇ ਜਿਹੜਾ ਹਮਲਾ ਆ ਰਿਹਾ ਉਹਨੂੰ ਜਿਹੜਾ ਹੈਗਾ ਉਹਦੀ ਰਾਖੀ ਕਰਾਂਗੇ, ਪੰਜਾਬੀਆਂ ਦੀ ਰਾਖੀ ਕਰਾਂਗੇ, ਦੇਸ਼ ਵਾਸੀਆਂ ਦੀ ਰਾਖੀ ਕਰਾਂਗੇ। ਧੰਨਵਾਦ।
ਧੰਨਵਾਦ ਆਪਣਾ।
ਮੇਰਾ ਨਾਮ ਜੀ ਕਾਮਰੇਡ ਭਰਪੂਰ ਸਿੰਘ, ਪਿੰਡ ਸੱਜਾਵਾਲ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ।
ਸਰ, ਤੁਸੀਂ ਅੱਜ ਪਿੰਡ ਅਖਾੜਾ ਵਿੱਚ ਪਹੁੰਚੇ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਜਿਹੜੇ ਅਸੀਂ ਪਿੰਡ ਅਖਾੜਾ ਦੇ ਵਿੱਚ ਅੱਜ ਪਹੁੰਚੇ ਹਾਂ ਜੀ, ਪਹਿਲੀ ਗੱਲ ਤਾਂ ਅਸੀਂ ਪਿੰਡ ਨੂੰ ਵਧਾਈਆਂ ਦਿੰਦੇ ਹਾਂ ਵੀ ਜਿਹੜਾ ਸਵਾਗ ਤੇ ਏਕਾ ਤੇ ਜਿਹੜੀਆਂ ਬਾਹਰੋਂ ਜਥੇਬੰਦੀਆਂ ਆਈਆਂ ਨੇ ਦੂਰੋਂ ਨੇੜਿਓਂ, ਉਹ ਵਧਾਈਆਂ ਦੇ ਹੱਕਦਾਰ ਆ ਵੀ ਇਹ ਮੋਰਚਾ ਜਿੱਤਿਆ ਜਾਵੇ। ਜਿਹੜਾ ਕਿ ਫੈਕਟਰੀ ਦਾ ਮਸਲਾ, ਅਸੀਂ ਕਹਿੰਦੇ ਵੀ ਪਾਣੀ ਤੇ ਹਵਾ ਵੀ ਇਹਨਾਂ ਦੀ ਪ੍ਰਦੂਸ਼ਣ ਨਾ ਗੰਦੀ ਹੋਵੇ। ਇੱਕ ਪਾਸੇ ਤਾਂ ਸਰਕਾਰਾਂ ਰੁੱਖ ਲਾਉਂਦੀਆਂ ਵੀ ਵਧੀਆ ਪ੍ਰਦੂਸ਼ਣ ਹੋਵੇ ਰੁੱਖਾਂ ਦੀ ਤੇ ਪਾਣੀ ਦੀ ਪ੍ਰਦੂਸ਼ਣ ਨਾ ਬਦਲੂ ਹੋਵੇ, ਇੱਕ ਪਾਸੇ ਸਰਕਾਰਾਂ ਖਰਾਬ ਕਰ ਰਹੀਆਂ ਨੇ। ਇਹਦੀ ਬਹੁਤ ਮੰਦਭਾਗੀ ਘਟਨਾ ਵਾ। ਜਿਹੜਾ ਕਿ ਲਾਠੀ ਚਾਰਜ ਕੀਤਾ ਪੁਲਿਸ ਨੇ ਰਾਤ ਨੂੰ ਚਾਰ ਵਜੇ ਆ ਕੇ, ਉਹ ਬਹੁਤ ਮਾੜੀ ਗੱਲ ਆ, ਉਹਦੀ ਨਿੰਦਿਆ ਕਰਦੇ ਹਾਂ। ਇਹ ਨਹੀਂ ਕਰਨਾ ਚਾਹੀਦਾ ਸੀਗਾ। ਜੋ ਵੀ ਸ਼ਾਂਤਮਈ ਨਾਲ ਧਰਨਾ ਚੱਲ ਰਿਹਾ, ਉਹ ਆਪਦੀ ਪ੍ਰਾਪਰਟੀ ਦੇ ਵਿੱਚ ਬੈਠੇ ਨੇ, ਆਪਦੀ ਜ਼ਮੀਨ 'ਚ ਬੈਠੇ ਨੇ। ਨਾ ਤਾਂ ਭਗਵੰਤ ਮਾਨ ਦੀ ਪਿਓ ਦੀ ਪ੍ਰਾਪਰਟੀ 'ਚ ਬੈਠੇ ਸੀ ਤੇ ਨਾ ਉਹ ਕਿਸੇ ਸਰਕਾਰ ਦੀ ਹੋਰ ਡਿਪਟੀ ਜਾਂ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੀ ਪ੍ਰਾਪਰਟੀ 'ਚ ਬੈਠੇ ਸੀ। ਆਪਦੀ ਪ੍ਰਾਪਰਟੀ ਦੇ ਵਿੱਚ ਸ਼ਾਂਤਮਈ ਢੰਗ ਕਰਦੇ ਹੋਏ ਪ੍ਰਦਰਸ਼ਨ, ਉਹਨਾਂ ਤੇ ਹਮਲੇ ਕੀਤੇ ਜਾਣੇ। ਇੱਕ ਇਹ ਜਿਵੇਂ ਕਿ ਜਲਿਆਂ ਵਾਲੇ ਬਾਗ ਦੇ ਵਿੱਚ ਅਡਵਾਇਰ ਨੇ ਹਮਲਾ ਕੀਤਾ ਸੀਗਾ, ਭਗਵੰਤ ਮਾਨ ਲੋਕਾਂ ਨੂੰ ਅਡਵਾਇਰ ਦੀ ਨਿੰਦਿਆ ਕਰਦਾ ਸੀ ਹੁਣ ਤੱਕ ਵੀ ਉਹਨਾਂ ਨੇ ਸਰੋਪਾ ਪਾਇਆ ਮਜੀਠੀਏ ਦੇ ਦਾਦੇ ਨੇ, ਅੱਜ ਖੁਦ ਹੀ ਉਹ ਆਪ ਅਡਵਾਇਰ ਵਾਲਾ ਕੰਮ ਕਰ ਰਿਹਾ। ਉਹ ਨਾ ਕਰੇ, ਇਹਦੇ ਵਾਸਤੇ ਬਹੁਤ ਮਾੜੀ ਗੱਲ ਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਿੱਟੇ ਨਿਕਲਣੇ ਨੇ ਉਹ ਬਹੁਤ ਗਲਤ ਨਿਕਲਣਗੇ। ਜਿਹੜਾ ਕਿ ਨੱਬੇ ਇਕਾਨਵੇਂ ਸੀਟਾਂ ਦਾ ਉਹਨੂੰ ਮਾਣ ਆ, ਨੱਬੇ ਇਕਾਨਵੇਂ ਦੇ ਵਿੱਚੋਂ ਇਹ ਨਹੀਂ ਪਤਾ ਵੀ ਇੱਕ ਵੀ ਸੀਟ ਰਹਿ ਜਾਊਗੀ, ਇਹ ਵੀ ਨਹੀਂ ਪਤਾ ਇੱਕ ਰਹੇ ਵੀ ਨਾ ਰਹੇ। ਇੰਨਾ ਹੰਕਾਰ ਉਹਨੂੰ ਨਹੀਂ ਕਰਨਾ ਚਾਹੀਦਾ। ਜਿਹੜਾ ਕਿ ਉਹਨੇ ਗੰਗੂ ਵਾਲਾ ਕੰਮ ਕੀਤਾ, ਜਿਵੇਂ ਗੰਗੂ ਨੇ ਬਾਰਾਂ ਸਾਲ ਰਸੋਈ ਦਾ ਕੰਮ ਕੀਤਾ ਦਸਵੇਂ ਪਾਤਸ਼ਾਹ ਨੇ, ਬਾਅਦ ਦੇ ਵਿੱਚ ਉਹਨੇ ਪਿੱਠ ਛੁਰਾ ਮਾਰਿਆ, ਉਹੀ ਕੰਮ ਭਗਵੰਤ ਮਾਨ ਨੇ ਕੀਤਾ, ਜਿਹਨੂੰ ਕਹਿੰਦੇ ਮੈਂ ਕਿਸਾਨਾਂ ਦਾ ਪੁੱਤ ਹਾਂ, ਮੈਂ ਪੱਠੇ ਵੱਢਦਾ, ਮੈਂ ਇੰਜਣ ਚਲਾਉਂਦਾ, ਮੈਂ ਡੋਰੀਆਂ ਪਾਉਂਦਾ ਰਿਹਾ। ਮੈਨੂੰ ਤਾਂ ਐਂ ਲੱਗਦਾ ਵੀ ਉਹ ਗੰਗੂ ਦੀ ਔਲਾਦ ਆ ਜਿਹਨੇ ਕਿਸਾਨਾਂ ਦੇ ਪਿੱਠ ਦੇ ਵਿੱਚ ਛੁਰਾ ਮਾਰਿਆ, ਭਜਾ ਕੇ ਮੀਟਿੰਗ ਤੇ ਸੱਦ ਕੇ। ਉਹਨੂੰ ਇਹ ਕਰਨਾ ਨਹੀਂ ਚਾਹੀਦਾ। ਜਿਹੜਾ ਕਿ ਚੋਰ ਆ, ਇਹ ਚੋਰੀ ਕੀਤੀ ਆ ਗੁਰਲਾਲ ਘਨੌਰ ਤੋਂ ਕਰਾਈ ਆ ਟਰਾਲੀ ਟਰੈਕਟਰਾਂ ਦੀ, ਉਹਨਾਂ ਦੀ ਭਰਪਾਈ ਕੀਤੀ ਜਾਵੇ। ਜਿਹੜੀ ਗੁਰਲਾਲ ਐਮਐਲਏ ਦੀ ਮੈਂਬਰਸ਼ਿਪ ਆ ਉਹ ਖਤਮ ਕੀਤੀ ਜਾਵੇ, ਜਿਹੜਾ ਕਿ ਅਸੀਂ ਬੇਨਤੀ ਕਰਦੇ ਹਾਂ। ਮੈਂ ਅਖੀਰ ਤੇ ਕਹੂੰਗਾ, ਨਾਅਰੇ ਦੋ ਲਾਊਂਗਾ, ਕਿਸਾਨਾਂ ਦਾ ਟਰਾਲੀ ਚੋਰ ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਟਰਾਲੀ ਚੋਰ ਮੁਰਦਾਬਾਦ।
ਮੁਰਦਾਬਾਦ, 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 ਮੁਰਦਾਬਾਦ।
ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਨੂੰ।
ਧੰਨਵਾਦ ਕਰਦਾ, ਮੈਂ ਤੁਹਾਡੀ ਵੀਡੀਓ ਸੁਣੀ ਆ। ਤੁਸੀਂ ਇਹ ਜਿਹਾ ਆਪਣੇ ਲੋਕ ਪੱਖੀ ਕੱਢ ਕੇ ਲਿਆਓ ਤੇ ਵੰਡੋ, ਅਸੀਂ ਵੀ ਇਹ ਤੋਂ ਸਿੱਖਾਂਗੇ ਤੇ ਲੋਕਾਂ ਨੂੰ ਵੀ ਸਿਖਾਵਾਂਗੇ।
ਤੈਨੂੰ ਰਿੰਗ ਹੱਥ ਮਾਰਦਾ, ਰਿੰਗ ਹੱਥ ਮਾਰਦਾ।
ਇਹ ਨਵੀਂ ਸੰਘਰਸ਼ਾਂ ਤਿਆਰੀਆਂ ਕਰ ਕਰਕੇ।
ਕਾਰਪੋਰੇਟ ਘਰਾਣਿਆਂ ਨੂੰ ਦਫਾ ਕਰਾਂਗੇ ਤੇ ਭਗਤ ਸਿੰਘ ਦੀ ਸੋਚ ਵਾਲਾ ਰਾਜ ਆ ਜਿਹੜਾ ਇੱਥੇ ਮਤਲਬ ਰਾਜ ਨਹੀਂ ਕਰਾਂਗੇ।
ਸਾਰੇ ਪਿੰਡ ਹੀ ਆਪਣਾ ਟਾਈਮ ਰਹੋ, ਜਦੋਂ ਵੀ ਕੋਈ ਗੱਲ ਹੋਈ ਤਾਂ ਸਾਨੂੰ ਪਹਿਲਾਂ ਦੱਸ ਦਿਓ।
ਆਖਰੀ ਸਵਾਲ ਆ, ਜਿੱਥੇ ਅੱਜ ਕਿਹਾ ਕਿ ਲੋਕ ਅਖੀਰਲੇ ਸਮੇਂ ਤੱਕ ਲੜਨਗੇ, ਹਾਲਾਂਕਿ ਲੋਕਾਂ ਨੇ ਸਬੂਤ ਜਿਹੜਾ ਪੇਸ਼ ਕੀਤਾ ਕਿ ਅਸੀਂ ਲੜਾਂਗੇ ਲੜਾਂਗੇ ਜਦੋਂ ਤੱਕ ਇਹ ਫੈਕਟਰੀ ਬੰਦ ਨਹੀਂ ਹੁੰਦੀ।
ਹੁਣ ਮੈਂ ਬੇਨਤੀ ਕਰੂੰਗਾ ਕੁਲਵੰਤ ਸਿੰਘ ਭਲੌਰ, ਜ਼ਿਲ੍ਹਾ ਪ੍ਰਧਾਨ ਬਰਨਾਲਾ, ਉਸ ਤੋਂ ਬਾਅਦ ਗੁਰਮੀਤ ਸਿੰਘ ਸੁਖਪੁਰ, ਇਨਕਲਾਬੀ ਕੇਂਦਰ ਪੰਜਾਬ।
ਹੁਣ ਇਹੀ ਮੰਗ ਲੈ ਕੇ ਬੈਠਾ ਕਿ ਫੈਕਟਰੀ ਨੂੰ ਇੱਥੋਂ ਚੱਲਦਾ ਕੀਤਾ ਜਾਵੇ।
ਸਾਰਿਆਂ ਦੇ ਚਾਰ ਚਾਰ ਮਿੰਟ ਨੇ ਜੀ। ਧੰਨਵਾਦ।
ਇਹ ਇੱਥੇ ਦੀ ਮੰਗ ਆ ਇਹ, ਪਰ ਅਸੀਂ ਜਿਹੇ ਜੀ ਫੋਰਸ ਤਿਆਰ ਕੀਤੀ ਹੈ, ਜਿਹੇ ਜੀ ਤੁਸੀਂ ਦੇਖ ਰਹੇ ਹੋ, ਇਹਨੂੰ ਅਸੀਂ ਇਕੱਲੇ ਅਖਾੜੇ ਤੱਕ ਸੀਮਤ ਰੱਖਣ ਵਾਸਤੇ ਨਹੀਂ ਤਿਆਰ ਕਰ ਰਹੇ।
ਹਾਂ। ਹੂੰ ਹੂੰ
ਅਸੀਂ ਕਹਿੰਦੇ ਵੀ ਜਿੱਥੇ ਵੀ ਲੋਕ ਵਿਰੋਧੀ ਫੈਸਲੇ ਹੋਣਗੇ, ਅਸੀਂ ਇਹ ਸਮਝ ਲੈ ਕੇ ਜਾਵਾਂਗੇ, ਲੋਕਾਂ ਨੂੰ ਸਿੱਖਿਅਤ ਕਰਾਂਗੇ ਤੇ ਲੋਕ ਫੌਜ ਦੀ ਤਿਆਰੀ ਕਰਾਂਗੇ,
ਹੂੰ
ਪੰਜਾਬ ਦੀ ਧਰਤੀ ਤੇ
ਜਥੇਬੰਦ ਲੋਕ ਫੌਜ।
ਜੀ, ਸਮਾਂ ਦਾ ਬਹੁਤ ਬਹੁਤ ਧੰਨਵਾਦ।
ਮੈਥੋਂ ਪਹਿਲਾਂ ਕਾਫੀ ਬੁਲਾਰਿਆਂ ਨੇ ਪਹਿਲਾਂ।